ਬੀਤੀ 21 ਦਸੰਬਰ ਨੂੰ ਨਗਰ ਨਿਗਮ ਅੰਮ੍ਰਿਤਸਰ ਵਾਸਤੇ ਇਲੈਕਸ਼ਨਸ ਹੋਏ ਸੀ, ਵੋਟਾਂ ਪਈਆਂ ਸੀ ਤੇ ਨਾਲ ਉਸੇ ਹੀ ਦਿਨ ਨਤੀਜੇ ਵੀ ਆਏ ਸੀ। ਤੇ ਉਸ ਵਿੱਚ ਕਾਂਗਰਸ ਪਾਰਟੀ ਸਭ ਤੋਂ ਵੱਡੀ ਪਾਰਟੀ ਦੇ ਰੂਪ ਵਿੱਚ ਉੱਭਰ ਕੇ ਸਾਹਮਣੇ ਆਈ ਸੀ। ਕਾਂਗਰਸ ਦੀ ਗੱਲ ਕਰੀਏ ਤਾਂ 40 ਸੀਟਾਂ ਤੇ ਕਾਂਗਰਸੀ ਉਮੀਦਵਾਰ ਜਿਹੜੇ ਜੇਤੂ ਰਹੇ ਤੇ ਨਾਲ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ 24 ਉਮੀਦਵਾਰ ਜਿਹੜੇ ਕਿ ਉਹ ਜੇਤੂ ਰਹੇ ਸੀ। ਤਾਂ ਇਸ ਜਿਹੜੀ ਕਿ ਜਿੱਤ ਨੂੰ ਬੀਤਿਆਂ 5 ਦਿਨ ਦਾ ਸਮਾਂ ਜਿਹੜਾ ਬੀਤ ਚੁੱਕਾ ਹੈ, ਪਰ ਫਿਲਹਾਲ ਤੱਕਨ ਮੇਅਰ ਦੀ ਜਿਹੜੀ ਕਵਾਇਦ ਹੈ ਉਸ ਤੋਂ ਕਾਂਗਰਸ ਦੂਰ ਦਿਖਾਈ ਦੇ ਰਹੀ ਹੈ, ਕਿਉਂਕਿ ਕਾਂਗਰਸ ਜਿਹੜੀ ਕਿ ਉਹ ਗੁੱਟਬੰਦੀ ਦਾ ਸ਼ਿਕਾਰ ਨਜ਼ਰ ਆ ਰਹੀ ਹੈ। ਜੇ ਗੱਲ ਕਰ ਲਈਏ ਬੀਤੇ ਦਿਨਾਂ ਦੀ, 23 ਤਰੀਕ ਨੂੰ ਜਿਹੜੀ ਮੀਟਿੰਗ ਹੋਈ ਸੀ ਕਾਂਗਰਸੀ ਕੌਂਸਲਰਾਂ ਦੀ, ਉਹਨਾਂ ਵਿੱਚ ਵੀ ਜਿਹੜੇ ਕਿ ਪੂਰੇ ਕੌਂਸਲਰ ਜਿਹੜੇ ਕਿ ਉਹ ਨਹੀਂ ਸੀ ਪਹੁੰਚ ਸਕੇ, ਤੇ ਜਿਸ ਤੋਂ ਬਾਅਦ ਲਗਾਤਾਰ ਨਿਗਾਹਾਂ ਜਿਹੜੇ ਕਿ ਕਾਂਗਰਸ ਤੇ ਟਿਕੀਆਂ ਹੋਈਆਂ ਨੇ, ਹਾਈ ਕਮਾਨ ਤੇ ਟਿਕੀਆਂ ਹੋਈਆਂ ਨੇ। ਅੱਜ ਅੰਮ੍ਰਿਤਸਰ ਦਿਹਾਤੀ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਪਾਰਟੀ ਹਾਈ ਕਮਾਨ ਇੱਥੇ ਪਹੁੰਚੇਗੀ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਪਹੁੰਚਣਗੇ, ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਇੱਥੇ ਪਹੁੰਚਣਗੇ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਇੱਥੇ ਪਹੁੰਚਣਗੇ ਤੇ ਨਾਲ ਗੱਲਬਾਤ ਕੀਤੀ ਜਾਵੇਗੀ, ਕਿਉਂਕਿ ਗੁੱਟਬੰਦੀ ਕਰਕੇ ਲਗਾਤਾਰ ਜਿਹੜੀ ਕਿ ਮੇਅਰ ਦੀ ਕੁਰਸੀ ਹੈ ਉਹ ਕਾਂਗਰਸ ਤੋਂ ਦੂਰ ਹੁੰਦੀ ਵਿਖਾਈ ਦੇ ਰਹੀ ਹੈ। ਦੂਜੇ ਪਾਸੇ ਜਿਹੜੇ ਕਿ ਆਮ ਆਦਮੀ ਪਾਰਟੀ ਹੈ ਉਹ ਲਗਾਤਾਰ ਸੇਂਧਮਾਰੀ ਦੀ ਕੋਸ਼ਿਸ਼ ਕਰ ਰਹੀ ਹੈ। ਦੂਸਰੇ ਪਾਰਟੀਆਂ ਦੇ ਜਿਹੜੇ ਜੇਤੂ ਉਮੀਦਵਾਰ ਰਹੇ ਨੇ ਉਹਨਾਂ ਨਾਲ ਲਗਾਤਾਰ ਸੰਪਰਕ ਸਾਧਿਆ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ ਔਰ ਆਪਣਾ ਮੇਅਰ ਜਿਹੜਾ ਬਣਾਉਣ ਦੀ ਕਵਾਇਦ ਵਿੱਚ ਜੁਟੀ ਹੋਈ ਹੈ ਆਮ ਆਦਮੀ ਪਾਰਟੀ ਅੰਮ੍ਰਿਤਸਰ ਤੋਂ। ਕਿਉਂਕਿ ਜੇ ਗੱਲ ਕਰ ਲਈਏ ਆਮ ਆਦਮੀ ਪਾਰਟੀ ਦੀ ਤਾਂ 24 ਕੌਂਸਲਰ ਉਹਨਾਂ ਦੇ ਕੋਲ ਨੇ ਔਰ ਪੰਜ ਵੋਟਾਂ ਜਿਹੜੀ ਕਿ ਐਮਐਲਏ ਦੀਆਂ ਜਿਹੜੀ ਕਾਊਂਟ ਹੁੰਦੀਆਂ ਨੇ ਨਿਗਮ ਹਾਊਸ ਵਿੱਚ, ਯਾਨੀ ਕਿ 29, ਜੇ ਗੱਲ ਕਰ ਲਈਏ 29 ਦਾ ਅੰਕੜਾ ਜਿਹੜਾ ਕਿ ਆਮ ਆਦਮੀ ਪਾਰਟੀ ਉੱਥੇ ਪਹੁੰਚ ਚੁੱਕੀ ਹੈ, ਤਾਂ ਕੁਝ ਦੂਰ ਹੈ ਆਮ ਆਦਮੀ ਪਾਰਟੀ ਜਿਹੜਾ ਕਿ ਜਿੱਤ ਦੇ ਅੰਕੜੇ ਤੋਂ। ਤਾਂ ਉਸ ਤੋਂ ਬਾਅਦ ਨਾਲ ਨਾਲ ਲਗਾਤਾਰ ਕਵਾਇਦ ਜਿਹੜੀ ਕਿ ਉਹ ਚੱਲਦੀ ਹੋਈ ਵਿਖਾਈ ਦੇ ਰਹੀ ਹੈ। ਸੇਂਧਮਾਰੀ ਵੀ ਲਗਾਤਾਰ ਕੀਤੀ ਜਾ ਰਹੀ ਹੈ। ਜਿੰਨੇ ਵੀ ਦੂਜੀਆਂ ਪਾਰਟੀਆਂ ਦੇ ਕੌਂਸਲਰ ਜੇਤੂ ਨੇ ਉਹਨਾਂ ਤੇ ਤਾਈਂ ਜਿਹੜੀ ਕਿ ਪਹੁੰਚ ਕੀਤੀ ਜਾ ਰਹੀ ਹੈ, ਸੰਪਰਕ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਕਾਂਗਰਸ ਵਾਸਤੇ ਜਿਹੜਾ ਕਿ ਭਾਵੇਂ ਕਾਂਗਰਸ 40 ਸੀਟਾਂ ਤੇ ਜਿੱਤ ਚੁੱਕੀ ਹੈ, ਨਾਲ ਇੱਕ ਆਜ਼ਾਦ ਜਿਹੜਾ ਕਿ ਉਮੀਦਵਾਰ ਉਹਨਾਂ ਦੇ ਖਾਤੇ ਵਿੱਚ ਹੈ, ਯਾਨੀ ਕਿ 41 ਸੀਟਾਂ ਉਹਨਾਂ ਦੇ ਕੋਲ ਨੇ, ਪਰ ਹਾਊਸ ਵਿੱਚ ਜਿਹੜਾ ਕਿ ਆਪਣਾ ਵਰਚਸਵ ਸਾਬਿਤ ਕਰਨ ਵਾਸਤੇ ਕਾਂਗਰਸ ਹਜੇ ਕੁਝ ਕਦਮ ਪਿੱਛੇ ਹੈ। ਇਸ ਕਰਕੇ ਨਾਲ ਨਾਲ ਜਿਹੜੀ ਕਿ ਗੁੱਟਬੰਦੀ ਵੀ ਇੱਕ ਵੱਡਾ ਚੈਲੰਜ ਜਿਹੜੀ ਕਿ ਕਾਂਗਰਸ ਵਾਸਤੇ ਉਹ ਬਣਦਾ ਹੋਇਆ ਵਿਖਾਈ ਦੇ ਰਹੀ ਹੈ, ਕਿਉਂਕਿ ਦੋ ਗੁੱਟਾਂ ਵਿੱਚ ਕਾਂਗਰਸ ਜਿਹੜੀ ਕਿ ਉਹ ਵੰਡੀ ਹੋਈ ਵਿਖਾਈ ਦੇ ਰਹੀ ਹੈ। ਇਸ ਤੋਂ ਬਾਅਦ ਜੇ ਗੱਲ ਕਰੀਏ ਅੱਜ ਦੀ ਮੀਟਿੰਗ ਵਿੱਚ ਵੀ ਜੇਕਰ ਕਾਂਗਰਸ ਦੇ ਸਾਰੇ ਕੌਂਸਲਰ ਜਿਹੜੇ ਜੇਤੂ ਨੇ ਉਹ ਨਹੀਂ ਪਹੁੰਚਦੇ ਤਾਂ ਕਾਂਗਰਸ ਵਾਸਤੇ ਵੱਡੀ ਚੁਣੌਤੀ ਹੋਏਗੀ ਅੰਮ੍ਰਿਤਸਰ ਵਿੱਚ ਆਪਣਾ ਮੇਅਰ ਬਣਾਉਣ ਨੂੰ ਲੈ ਕੇ, ਕਿਉਂਕਿ ਪਾਰਟੀ ਹਾਈ ਕਮਾਨ ਦੀ ਗੱਲ ਕਰੀਏ ਤਾਂ ਅੱਜ ਅਮਰਿੰਦਰ ਸਿੰਘ ਰਾਜਾ ਵੜਿੰਗ ਨਾਲ ਪ੍ਰਤਾਪ ਸਿੰਘ ਬਾਜਵਾ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਕੁਝ ਸਮੇਂ ਬਾਅਦ ਇੱਥੇ ਪਹੁੰਚਣਗੇ, ਜਿਨ੍ਹਾਂ ਦੀ ਆਮਦ ਨੂੰ ਲੈ ਕੇ ਜਿਹੜੇ ਕਿ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਨਾਲ ਨਾਲ ਵੇਖਣ ਵਾਲੀ ਗੱਲ ਇਹ ਵੀ ਹੋਵੇਗੀ ਵੀ 40 ਦੇ 40 ਕੌਂਸਲਰ ਜਿਹੜੇ ਨੇ ਉਹ ਇੱਥੇ ਇਸ ਮੀਟਿੰਗ ਵਿੱਚ ਪਹੁੰਚਦੇ ਨੇ ਜਾਂ ਨਹੀਂ, ਕਿਉਂਕਿ ਜੇਕਰ ਕਾਂਗਰਸ ਨੇ ਆਪਣਾ ਅੰਮ੍ਰਿਤਸਰ ਤੋਂ ਮੇਅਰ ਬਣਾਉਣਾ ਹੈ ਤਾਂ ਉਸ ਨੂੰ ਇਕਜੁੱਟ ਹੋ ਕੇ ਚੱਲਣਾ ਪਵੇਗਾ, ਯਾਨੀ ਕਿ ਇਕਜੁੱਟਤਾ ਜਿਹੜੀ ਕਿ ਕਾਂਗਰਸ ਵਾਸਤੇ ਇੱਕ ਵੱਡੀ ਚੁਣੌਤੀ ਵਿਖਾਈ ਦੇ ਰਹੀ ਹੈ। ਦੂਜੇ ਪਾਸੇ ਲਗਾਤਾਰ ਆਮ ਆਦਮੀ ਪਾਰਟੀ ਵੀ ਆਪਣੀ ਜੁਗਤ ਲੜਾ ਰਹੀ ਹੈ ਤਾਂ ਜੋ ਆਮ ਆਦਮੀ ਪਾਰਟੀ ਅੰਮ੍ਰਿਤਸਰ ਤੋਂ ਆਪਣਾ ਮੇਅਰ ਬਣਾ ਸਕੇ। ਹੁਣ ਜੇਕਰ ਕਾਂਗਰਸ ਨੇ ਆਪਣਾ ਅੰਮ੍ਰਿਤਸਰ ਤੋਂ ਮੇਅਰ ਬਣਾਉਣਾ ਹੈ ਤਾਂ ਉਹਨਾਂ ਨੂੰ ਗੁੱਟਬਾਜ਼ੀ ਤੋਂ ਪਰੇ ਹੋ ਕੇ ਇਕਜੁੱਟਤਾ ਵਿਖਾਣੀ ਪਵੇਗੀ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, DainikSavera TV, Amritsar.